ਤੇ ਨਵੇਂ ਜਿਹੇ ਕ੍ਰੈਸ਼ਰ ਤੇ ਜਾ ਰਹੇ ਆ, ਦੇਖਦੇ ਆ ਕੀ ਬਣਦਾ। ਪਹਿਲਾਂ ਪਿੱਛੇ ਘੰਟਾ ਖਰਾਬ ਕਰਕੇ ਗਏ ਇੱਕ ਜਗ੍ਹਾ, ਉੱਥੇ ਤਾਂ ਕੋਈ ਹੱਲ ਹੋਇਆ ਨਹੀਂ ਹੈਗਾ, ਪਲਾਂਟ ਖਰਾਬ ਸੀਗਾ ਉਹ। ਤੇ ਹੁਣ ਇੱਕ ਨਵਾਂ ਜਿਹਾ ਲੱਭਿਆ, ਉਹ ਆ ਰਿਹਾ ਗੱਭਰੂ ਨਾਲ, ਉਹ ਕੱਲ੍ਹ ਦਾ ਖੜਾ ਮੇਰਾ ਯਾਰ, ਕੱਲ੍ਹ ਦਾ ਇਕੱਲਾ ਹੀ ਖੜਾ ਉਰੇ। ਤੇ ਆਏ ਹੋਏ ਬਾਕੀ ਮਾੜਾ ਲੱਭ ਲਈਏ ਕ੍ਰੈਸ਼ਰ, ਤੈਨੂੰ ਮਿਲਾਉਣੇ ਆ ਬੰਦੇ ਨਾਲ ਜਾ ਕੇ। ਆ ਕਿੱਧਰ ਆ ਗਏ ਪਹਾੜਾਂ 'ਚ? ਦੇਖੋ ਬਾਈ ਮਿੱਤਰੋ, ਰਸਤਾ ਚੈੱਕ ਕਰੋ, ਚੱਲ ਰਹੀ ਆ ਆਫ ਰੋਡ। ਲਓ ਵੀ ਉਹ ਸਾਹਮਣੇ ਜਾਣਾ ਆਪਾਂ ਨੇ, ਉਹ ਜਿੱਥੇ ਕਾਰ ਰਹਿੰਦੀ ਆ। ਚਾਰੋਂ ਓਰ ਪਹਾੜ ਹੀ ਪਹਾੜ ਹੈ। ਕਰੋ ਗੱਲ।
ਪਾਸਾ ਕਹਿੰਦਾ ਮੁੜ ਜੀ, ਦੋ ਤਿੰਨ ਵਾਰ ਪੁੱਛਿਆ ਇਹਨੇ, ਪੈ ਹੋਰੇ ਪਾਸੇ ਬਣਾ ਦੇਣਾ ਤਾਂ ਜਾ ਕੇ ਕਹਿੰਦਾ ਇੱਧਰ ਨੂੰ ਖੱਬਾ, ਕਹਿੰਦਾ ਇੱਧਰ ਨੂੰ ਸੱਜਾ ਪਾਸਾ ਹੁੰਦਾ, ਦੱਸੀ ਕਿਹੜਾ ਪਾਸਾ।
ਕਨੈਕਟਰ ਸਾਈਡ ਗਿਆ ਤੈਨੂੰ ਪੈ
ਤੁਸੀਂ ਦੋ ਦਿਨ ਉਰੇ ਰਹੇ, ਤੁਹਾਡਾ ਕੀ ਵਿਊ ਰਹੋ ਆ?
ਇਹ ਬਚ ਗਿਆ।
ਹਾਂ,
ਆਹ ਵੀਡੀਓ ਨਾ ਬਣਾ, ਚਾਹ ਬਣਾ ਜਾ ਕੇ।
ਹਾਂ, ਟਰੈਕਟਰ ਦਾ ਜਾਂਦਾ ਬੰਦਾ ਆ, ਖੱਬਾ ਪਾਸਾ ਸੱਜਾ ਪਾਸਾ ਦੱਸੀ ਜਾਂਦਾ ਖੱਬੇ ਨੂੰ।
ਚਾਹ ਬਣਾ ਲੈਨੇ ਆ। ਲਓ ਵੀ ਸਾਡੇ ਬੰਦੇ ਨੂੰ ਰਸਤਾ ਨਹੀਂ ਦੱਸਣਾ ਆਉਂਦਾ ਹੈਗਾ,
ਕਹਿੰਦਾ ਸੱਜਾ ਪਾਸਾ, ਕਹਿੰਦਾ ਇੱਧਰਲਾ ਇੱਧਰਲਾ ਸੱਜਾ ਪਾਸਾ ਹੁੰਦਾ। ਹਾਂ ਆਹ ਅਰੇ ਸੱਜਾ
ਪਾਸਾ ਹੀ ਥੜਾ ਇੱਥੇ ਲਾਹੌਰ ਕਿਹੜਾ।
ਇੱਧਰ ਦਾ ਹੁੰਦਾ।
ਪਾਸਾ ਹੁੰਦਾ, ਕਹਿੰਦਾ ਇੱਧਰਲਾ ਸੱਜੇ ਬਣਾ ਦੇਣਾ ਇਹਨੇ, ਉੱਧਰ ਨੂੰ ਹੋਰੇ ਪਿੰਡ ਬਣਾ ਦੇਣਾ ਇਹਨੇ ਤਾਂ।
ਲਓ ਮਿੱਤਰੋ, ਸਹੀ ਆ ਰਸਤੇ ਥਾਣੀ ਜਾਣਾ, ਦੇਖੋ ਥੱਲੇ। ਚੱਲ ਭਰ ਕੇ ਦੇਖਦੇ ਆ।
ਉਹ ਖੜੀਆਂ ਝੋਟੀਆਂ ਸਾਡੀਆਂ ਯਾਰ, ਲੜੀ ਜਾਂਦੇ ਨੇ ਜੀ ਰਸਤੇ ਪਿੱਛੇ ਤੋਂ। ਇਹ ਇਹਨੇ ਰਸਤਾ ਪੁੱਛਿਆ ਇਹਦੇ ਕੋਲੋਂ, ਇਹ ਸੱਜੇ ਨੂੰ ਖੱਬਾ ਹੀ ਗਈ ਆ। ਆਓ ਲੱਗ। ਓ ਓ
ਤੁਹਾਨੂੰ ਪਤਾ ਨਹੀਂ ਕਿਸੇ ਤੁਸੀਂ ਦੇਖਦੇ ਨਹੀਂ ਇਹ ਸਾਡਾ ਪਤਾ।
ਓ ਚੱਲ ਲੜੋ ਨਾ।
ਕਹਿੰਦਾ ਉਹਦੇ ਸਾਹਮਣੇ ਦੁਕਾਨਾਂ ਨਹੀਂ ਹੈਗੀਆਂ, ਕਹਿੰਦਾ ਪਰਲੇ ਪਾਸੇ ਕਿਉਂ ਨਹੀਂ ਹੈਗੀਆਂ? ਸ਼ਟਰ ਲੱਗੇ ਹੋਏ ਬੱਚੀ ਦੁਕਾਨਾਂ ਤੇ।
ਉਹ ਤੈਨੂੰ ਇਹ ਗਲਤ ਭੇਜ ਰਿਹਾ ਦਾ ਜਾਣ ਕੇ।
ਉਹ ਏ ਯਾਰ, ਹੋਰੇ ਪਾਸੇ ਫੜਾ ਦੇਣਾ ਉਹਨੇ, ਪਰਲੇ ਪਾਸੇ ਪਿੰਡ ਦੇ।
ਕੀ ਫਰਕ ਪੈਂਦਾ, ਕੱਲ ਦਾ ਖੜਾ ਉਹਦਾ।
ਉਹ ਸਾਲੇ ਨਾਲ ਜਾ ਕੇ ਰੱਖ ਲਿਆ ਤਾਂ ਇਹਨੂੰ ਪਤਾ ਸੱਜਾ ਕਿਹੜਾ ਹੁੰਦਾ, ਖੱਬਾ ਕਿਹੜਾ।
ਮੈਂ ਤਾਂ ਖੜਾ ਪੰਪ ਤੇ, ਪਰ ਉਹ ਖੜੇ ਨਹੀਂ ਹੈਗੇ। ਲੈ ਐਂ ਰਗੜਿਆ ਕਹਿੰਦਾ ਗਰੀਬ। ਤੂੰ ਬੰਦ ਰੱਖੀ ਕੈਮਰਾ ਕੇ ਸਟਾਰਟ ਕਰ ਲੈ। ਪਰਸਨਲ ਗੱਲਾਂ ਨੇ, ਇਹਨੂੰ ਦੱਸ ਮਾੜਾ ਜਿਹਾ। ਦੱਸੋ ਜੀ ਕੀ ਕਹਿਣ ਲੱਗੇ ਹੋ?
ਮੈਂ ਕਿਆ ਦੱਸਣਾ ਹੁਣ, ਮੈਂ ਤੈਨੂੰ ਕਿਆ ਦੱਸਾਂ।
ਵਧੀਆ ਗੱਲ
ਵਧੀਆ ਗੱਲ ਆ, ਖੱਬੇ ਸੱਜੇ ਵਾਲਿਆਂ ਨੂੰ ਪੁੱਛ ਲੈ। ਹੈਂ, ਦੱਸ ਓਏ, ਖੱਬੇ ਸੱਜੇ।
ਬਾਜੀ ਕੀ ਹੋ ਗਿਆ ਤਾਂ?
ਉਹ ਫਟਾਫਟ ਚਾਹ ਤਾਂ ਯਾਰ, ਭੁੱਖ ਲੱਗੀ। ਗਾਲਾਂ ਕੱਢੀ ਜਾਂਦਾ ਯਾਰ ਵਿੱਚ ਕੀ ਆ।
ਕੋਈ ਨੀ, ਘੋੜੇ ਵਾਲੀ ਆਵਾਜ਼ ਲਾ ਦਾਂਗੇ, ਆਪਣੇ ਕੋਲ ਹੈਗੀ ਇੱਕ ਦੇਖੀ ਦੀ।
ਇਹਦੇ ਇਹਦੇ ਘੋੜਾ ਲਾ ਇਹਦੇ ਆਓ।
ਲਓ ਵੀ ਚਾਹ ਚੱਲ ਰਹੀ ਹੈ ਸਾਡੀ, ਧਰੀ ਵੀ ਆ।
ਹਾਂ, ਨਜ਼ਾਰੇ ਲੈ ਰਹੇ ਆ ਜ਼ਿੰਦਗੀ ਦੇ ਜੀ।
ਜ਼ਿੰਦਗੀ ਦੇ ਪੂਰੇ ਨਜ਼ਾਰੇ ਆ। ਚੱਕ ਕਰ ਗੱਲ।
ਬੈਠੇ ਆ, ਕੱਲ ਦੇ ਬੈਠੇ ਆ।
ਨਹੀਂ, ਇਹ ਆਊਟ ਸਾਈਡਰ ਕਿੱਧਰ ਆਇਆ ਆਪਣੀ ਗੱਡੀ 'ਚ?
ਇਹ ਖੱਬੇ ਸੱਜੇ ਵਾਲਾ ਤਾਂ ਬਈ ਐਂ ਕਰਦਾ, ਇਹ ਪੁੱਛੇ ਨਾ ਤੂੰ। ਉਹ ਉਹਦੇ ਆਉਂਦਾ ਭੱਜਿਆ, ਦੇਖ ਚੜਾਈ ਤੇ ਆ, ਦੇਖ ਲੈ ਕਿਵੇਂ ਭੱਜਿਆ ਆਉਂਦਾ। ਐ ਐ ਉਤਰਦਾ ਬੰਦਾ ਇੱਧਰੋਂ।
ਰੁਕ ਨਹੀਂ ਹੁੰਦਾ ਨਾ।
ਚੜਾਈ ਬਹੁਤ ਬ੍ਰੇਕ ਇਹਦੇ ਹੈ ਨਹੀਂ, ਏਅਰ ਬ੍ਰੇਕ ਨਹੀਂ ਹੈਗੇ।
ਇੱਧਰ ਬਰੇਕ ਨੇ। ਲਓ ਵੀ ਚਾਹ ਬਣ ਕੇ ਤਿਆਰ ਆ ਆਪਣੀ। ਉਧਰ ਗੱਡੀ ਵੀ ਭਰ ਗਈ। ਲੈ ਮਿੱਤਰੋ, ਗੱਡੀ ਭਰ ਕੇ ਆਪਾਂ ਨਿਕਲਾਂਗੇ ਰੋਡ ਤੇ। ਤੇ ਆਹ ਚੈੱਕ ਕਰੋ, ਐਨ ਪਿਆ ਨਾ ਖਾਲੀ। ਕਿਸੇ ਟਾਈਮ ਇਹ ਵੀ ਐਨ ਫੁੱਲ ਭਰ ਕੇ ਚੱਲਦਾ ਸੀਗਾ। ਸੌ ਦਾ ਟਾਈਮ ਹੁੰਦਾ ਇਕੱਲੇ ਇਕੱਲੇ ਦਾ, ਤੇ ਚਲਿਆ ਵੀ ਜਾਂਦਾ ਬਈ। ਤਾਂ ਹੀ ਕਹਿੰਦੇ ਆ ਹਿਸਾਬ ਨਾਲ ਰਿਹਾ ਕਰੋ, ਠੀਕ ਨਹੀਂ ਗੱਲ? ਤੇ ਚਲੋ ਫਿਰ ਵਧੀਆ ਅੱਗੇ। ਬੋਲ ਕੀ ਕਹਿਣਾ?
ਕੌਣ?
ਕੱਦੂ ਕਾ ਕਦੀਮਾ।
ਹੂੰ
ਆ ਗਈ ਆ।
ਤੇਰਾ ਤੇਰਾ ਕੱਦੂ ਨਾ ਬਣ ਜਵੇ ਕਿਤੇ।
ਬੋਲ ਬੋਲ, ਕਿੱਦਾਂ ਬੋਲ ਰਹੇ ਆ?
ਐ ਤੇਰਾ ਕੱਦੂ ਦਾ ਕਦੀਮਾ ਬਣਾ ਦੇਣਾ।
ਦੱਸ ਹੁਣ ਕੀ ਕਹਿੰਦਾ ਦਾ। ਦੇ ਰਿਵਿਊ ਦੇ ਆਇਆ।
ਤਾਂ ਦੇਖਿਆ ਮੂੰਹ ਕਾ ਥੱਲੇ ਕਰਦੇ ਆ, ਇਹਦਾ ਐ ਭੱਜਣਾ ਜਿਹਦਾ ਪੁਲਿਸ ਨੇ ਫੜੇ ਹੁੰਦਾ ਤੈਨੂੰ।
ਚਲੋ ਸੰਗ ਲੱਗਦੀ ਆ। ਹੁਣ ਦੱਸ, ਹੁਣ ਦੇ ਹਟਾ।
ਓਏ ਨਾ ਨਾ, ਐ ਭੱਜਦੇ। ਬਲੌਗ ਤਾਂ ਐ ਬਣਾ ਦਿੰਦੇ ਆ ਅਸੀਂ, ਤੇਰਾ ਵੀ ਬਣਾ ਦੇ ਪੁੱਠਾ ਕਰਕੇ।
ਹਾਂ,
ਕੱਲ ਨੂੰ ਤੂੰ ਵੀ ਆਏਗਾ YouTube ਤੇ।
ਨਾ, ਇਹਨੂੰ ਪੁੱਠਾ ਕਰਕੇ ਬਣਾ ਦੇਣਾ ਤੇ ਦਿਖਾਈਏ ਬਲੌਗ ਕਿਵੇਂ ਬਣਾਈਦਾ ਪੁੱਠਾ ਕਰਕੇ ਤੈਨੂੰ।
ਹਾਂ ਜੋ ਤੱਕ ਤੱਕ ਪਾਉਂਦਾ, ਜੈਕਟਾਂ ਨਵੀਂ ਲਿਆਇਆ ਐਡੀਡਾਸ ਦੀ, ਅੱਖ ਨਹੀਂ ਬਣਾਉਂਦਾ ਹੈਗਾ ਅੱਜ।
ਓ ਓ
ਆ ਢਾਬੇ ਦਾ ਵੀ ਵੀਡੀਓ ਬਣਾਇਆ ਨਾ।
ਹਾਂ
ਤੇਰੇ ਢਾਬੇ ਦਾ ਵੀ ਬਣਾਤਾ ਦੇ ਬਣ ਰਿਹਾ ਹੁਣ ਨਾਲ ਦੀ ਨਾਲ, ਤੇਰਾ ਵੀ ਬਣ ਰਿਹਾ ਬਾਈ।
ਇਹਦੀ ਘਟਾ ਲਓ।
ਮੂੰਹ ਤਾਂ ਐ ਲੁਕਾਉਂਦੇ ਆ ਜਿੱਦਾਂ ਚੋਰੀ ਕਰੀ ਵੀ ਹੁੰਦੀ ਹੈ ਕੋਈ। ਓਏ ਪੁਲਿਸ ਵਾਲੇ ਤੇ ਪੁਲਿਸ ਵਾਲੇ ਨਹੀਂ ਫੜਦੇ।
ਨਾ ਫੜ।
ਹੜਾ।
ਦੇਖ ਲਓ ਭਾਈ, ਇਹ ਜੇ ਬੰਦੇ ਆਪਣੇ ਢਾਬੇ ਤੇ ਕਰਦੇ ਨੇ, ਦੇਖ ਲਓ, ਇਹਦਾ ਚੈਨਲ ਮੋਟੀਵੇਸ਼ਨ ਕਰ ਦਿਓ।
ਆਏ ਮੋਟੀਵੇਸ਼ਨ
ਮੋਟਾ ਮੋਟਾ ਤੇ
ਕਰ ਲੈ, ਇਹਨੂੰ ਸੁਣ ਲੈ ਇਹਦਾ। ਐ
ਮੋਟੀਵੇਸ਼ਨ ਕਰ ਦਿਓ ਕਹਿੰਦਾ ਚੈਨਲ ਨੂੰ ਕਰ ਦਿਓ।
ਕਹਿਣਾ ਕਿਆ ਇਹਨੂੰ ਐ ਨਹੀਂ ਪਤਾ ਹੋ।
ਮੋਨੋਟਾਈਜ਼ ਹੁੰਦਾ ਕੀ ਹੁੰਦਾ?
ਇਹ ਵੀ ਖਾਂਦੇ ਆ ਬਸ।
ਉਹ ਬੰਦੇ ਇੱਕ ਗਲਤ ਹੈ ਵੀ ਇਹ ਬੰਦਾ ਹੈ ਨਾ, ਗਲਤ ਤਰੀਕਾ ਅਗਰ ਦੱਸਦਾ ਨਾ, ਅਗਲਾ ਸੋਚਦਾ ਚਲ ਯਾਰ ਗਰੀਬ ਬੰਦੇ ਹੈ ਯਾਰ।
ਦੱਸ ਕੀ ਕਹਿਣਾ ਹੁਣ, ਦੱਸ ਉਹਨੂੰ ਕਿਆ ਕਰਨਾ। ਐ ਦੱਸ ਕਿਆ ਕਰਨਾ, ਕਿਆ ਕਰਨਾ ਦਾ ਕਿਆ ਕਹਿੰਦਾ, ਕਿਆ ਕਰਨਾ।
ਬੰਦਾ ਅੱਜਕੱਲ ਚੰਗਾ ਪੈਸੇ ਵਾਲੇ ਕੀ ਕਹਿੰਦਾ, ਦੇਖ ਲਓ ਜੀ ਮੇਰੇ ਕੱਪੜੇ, ਆਹ ਦੇਖ ਲਓ ਜੀ ਮੇਰੇ ਜੁੱਤੇ। ਲੈ ਉਹਦਾ ਵੀ ਬਣਾ ਲਾ।
ਰੀਜਨ ਹੋ ਗਿਆ ਲੱਗੇ ਨੂੰ।
ਨਹੀਂ, ਸੌ ਸੌ ਦੇ ਆ
ਕਿਆ ਗੱਲ ਹੋ ਗਈ? ਵਿੱਚ ਸੁੱਟਣ ਲੱਗਿਆ ਇਹਦੇ।
ਕਿਹਦੇ ਮਾਮਾ ਪਹਿਲਾਂ ਹੀ ਕੱਢਦੇ ਆ।
ਓਏ ਚਾਨਣ ਡਬਲ।
ਪੰਜ ਹਜ਼ਾਰ ਚਾਹੀਦਾ ਅਜੇ,
ਕਮਲ ਭੋਟਿਆਲ ਮਤ ਦੇਖ ਲਈ।
ਨੱਚ ਕੇ ਦਿਖਾ, ਨੱਚ ਕੇ ਦਿਖਾ ਚੱਲ।
ਚਾਰ ਹਜ਼ਾਰ ਨਹੀਂ।
ਉਹ ਬਈ ਗੁੱਡ ਮਾਰਨਿੰਗ ਹੋ ਗਈ ਤੇ ਟਾਈਮ ਹੋ ਗਿਆ ਨੌ ਵਜੇ ਚੱਲੇ। ਆਪਾਂ ਪਹੁੰਚ ਗਏ ਇਸ ਟਾਈਮ ਪਾਤੜਾਂ ਤੇ ਤੇ ਆ ਗਈ ਮਿੱਤਰੋ ਆਪਣੀ ਕੰਪਨੀ ਦੀ ਪਾਰਕਿੰਗ ਆ। ਗੱਡੀਆਂ ਸਾਰੀਆਂ ਅੰਦਰ ਖੜੀਆਂ ਨੇ, ਬਾਹਰ ਕਢਾ ਕੇ ਤੇ ਗੱਡੀ ਖਾਲੀ ਕਰਨੀ ਆਪਾਂ ਇੱਥੋਂ ਥੋੜਾ ਹੀ ਲਵੇ ਹੀ ਆ, ਪੰਜ ਸੱਤ ਕਿਲੋਮੀਟਰ ਦਾ ਰਸਤਾ ਹੈ। ਤੇ ਚੱਲੀਏ ਗੱਡੀ ਕਰੀਏ ਖਾਲੀ ਪਹਿਲਾਂ ਜਾ ਕੇ, ਫੇਰ ਦੇਖਦੇ ਹਾਂ ਕੀ ਪ੍ਰੋਗਰਾਮ ਆ।